ਸਤਿ ਸ਼੍ਰੀ ਅਕਾਲ, ਔਨ ਪੁਆਇੰਟ ਦੇ ਨਾਲ ਤੁਸੀਂ ਜੁੜੇ ਹੋ, ਮੈਂ ਤੁਹਾਡੇ ਨਾਲ ਮਨਪ੍ਰੀਤ ਕੌਰ। ਜਲੰਧਰ ਦੇ ਵਿੱਚ ਵੋਟਾਂ ਪੈ ਰਹੀਆਂ ਨੇ। ਲੋਕ ਸੱਤ ਵਜੇ ਤੋਂ ਘਰਾਂ ਤੋਂ ਨਿਕਲ ਕੇ ਪੋਲਿੰਗ ਸਟੇਸ਼ਨਸ ਤੇ ਜਾ ਰਹੇ ਨੇ ਤੇ ਵੋਟ ਪੋਲ ਕਰਕੇ ਵਾਪਸ ਆ ਰਹੇ ਨੇ। ਅੱਜ ਆਪਣੇ ਆਪਣੇ ਇਲਾਕੇ ਦਾ ਲੋਕਾਂ ਦੇ ਵੱਲੋਂ ਕੌਂਸਲਰ ਚੁਣਿਆ ਜਾਣਾ ਹੈ ਤੇ ਕੌਂਸਲਰਾਂ ਦੀ ਤਕਦੀਰ ਈਵੀਐਮ ਮਸ਼ੀਨਾਂ ਦੇ ਵਿੱਚ ਬੰਦ ਹੋ ਜਾਣੀ ਹੈ। ਸਭ ਤੋਂ ਪਹਿਲਾਂ ਤਸਵੀਰਾਂ ਤੁਹਾਨੂੰ ਦਿਖਾ ਦਈਏ। ਵਾਰਡ ਨੰਬਰ ਬਤਾਲੀ ਦੇ ਵਿੱਚ ਅਸੀਂ ਮੌਜੂਦ ਆ, ਪੋਲਿੰਗ ਸਟੇਸ਼ਨ ਹੈ ਜਿੱਥੇ ਕਿ ਲੋਕ ਵੋਟਾਂ ਪਾਉਣ ਦੇ ਲਈ ਆ ਰਹੇ ਨੇ। ਤਾਂ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਪੋਲਿੰਗ ਸਟੇਸ਼ਨਸ ਦੇ ਉੱਤੇ ਖਾਸ ਤੌਰ ਦੇ ਉੱਤੇ ਪੁਲਿਸ ਦੀ ਮੁਸਤੈਦੀ ਕੀਤੀ ਗਈ ਹੈ। ਜਿਵੇਂ ਦੇਖ ਸਕਦੇ ਹੋ ਕਿ ਅੰਦਰ ਵੜਦੇ ਸਾਰ ਹੀ ਸਭ ਤੋਂ ਪਹਿਲਾਂ ਫੋਨ ਦੀ ਚੈਕਿੰਗ ਜਿਹੜੀ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ ਕਿ ਕਿਸੇ ਦੇ ਹੱਥ ਦੇ ਵਿੱਚ ਫੋਨ ਨਾ ਹੋਵੇ, ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਦੇ ਤਹਿਤ। ਹੁਣ ਛੇ ਸੌ ਸਤੱਤਰ ਬੂਥ ਜਿਹੜੇ ਨੇ ਜਲੰਧਰ ਸ਼ਹਿਰ ਦੇ ਵਿੱਚ ਬਣਾਏ ਗਏ ਨੇ ਤੇ ਇਸ ਦੇ ਨਾਲ ਹੀ ਸੱਤ ਲੱਖ ਤੋਂ ਵੱਧ ਵੋਟਰ ਨੇ ਜਿਹੜੇ ਅੱਜ ਵੋਟ ਦਾ ਇਸਤੇਮਾਲ ਕਰਕੇ ਆਪਣੇ ਆਪਣੇ ਇਲਾਕੇ ਦੇ ਵਿੱਚ ਕਾਰਪੋਰੇਸ਼ਨ ਦਾ ਅ, ਜਿਹੜਾ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਮੇਅਰ ਵੀ ਚੁਣਿਆ ਜਾਏਗਾ ਤੇ ਹੁਣ ਕੌਂਸਲਰ ਨੂੰ ਲੋਕ ਜਿਹੜੇ ਨੇ ਚੁਣਨ ਵਾਸਤੇ ਵੋਟਾਂ ਪਾ ਰਹੇ ਨੇ। ਮੁੱਦੇ ਬਹੁਤ ਸਾਰੇ ਨੇ ਜਲੰਧਰ ਸ਼ਹਿਰ ਦੇ ਵਿੱਚ। ਜਲੰਧਰ ਜਿਸ ਨੂੰ ਸਮਾਰਟ ਸਿਟੀ ਕਿਹਾ ਜਾਂਦਾ ਹੈ, ਜਲੰਧਰ ਜਿਸ ਦੇ ਵਿੱਚ ਲੋਕਾਂ ਨੂੰ ਪੀਣ ਵਾਲੇ ਪਾਣੀ ਦੀ ਸਮੱਸਿਆ, ਸੀਵਰੇਜ ਦੀ ਸਮੱਸਿਆ, ਅਵਾਰਾ ਪਸ਼ੂਆਂ ਦੀ ਸਮੱਸਿਆ, ਇੱਥੇ ਤੱਕ ਕਿ ਵੈਸਟ ਹਲਕੇ ਦੇ ਵਿੱਚ ਲੋਕਾਂ ਨੂੰ ਨਸ਼ੇ ਦੀ ਬਹੁਤ ਜ਼ਿਆਦਾ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ। ਤਾਂ ਤਮਾਮ ਉਮੀਦਾਂ ਲੈ ਕੇ ਲੋਕ ਆਪਣੇ ਘਰਾਂ ਚੋਂ ਨਿਕਲੇ ਨੇ ਵੋਟ ਪਾਉਣ ਦੇ ਲਈ ਕਿ ਬਦਲਾਅ ਹੋਵੇ, ਕਿ ਉਹਨਾਂ ਦੇ ਇਲਾਕੇ ਦੇ ਵਿੱਚ ਜਿਹੜਾ ਚੰਗਾ ਕੰਮ ਕੀਤਾ ਜਾ ਸਕੇ। ਮਹਿਲਾਵਾਂ ਦਾ ਕਹਿੰਦੇ ਨੇ ਬੜਾ ਅ, ਯੋਗਦਾਨ ਵਧੀਆ ਹੁੰਦਾ ਹੈ ਸਮਾਜ ਦੇ ਵਿੱਚ। ਤਾਂ ਲੋਕ ਇੱਥੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਵੀ ਜਿਹੜੀ ਆਪਾਂ ਕਰਦੇ ਹਾਂ ਕਿ ਉਹ ਕਿਵੇਂ ਵੇਖਦੇ ਨੇ। ਤੁਸੀਂ ਵੋਟ ਪਾਉਣ ਆਏ ਹੋ ਜੀ? ਵੋਟ ਪਾ ਲਈ?
ਨਹੀਂ, ਅਜੇ ਪਾਣੀ।
ਅੱਛਾ, ਕਿਹੜੇ ਮੁੱਦੇ ਕੀ ਸੋਚ ਕੇ ਆਏ ਹੋ ਕਿ ਤੁਹਾਡੇ ਵਾਰਡ ਦੇ ਵਿੱਚ ਕਿਹਨਾਂ ਚੀਜ਼ਾਂ ਦਾ ਸੁਧਾਰ ਹੋਣਾ ਚਾਹੀਦਾ?
ਸਾਡੇ ਵਾਰਡ ਵਿੱਚ ਇੱਕ ਤਾਂ ਸਾਨੂੰ ਗਟਰਾਂ ਦੀ ਬੜੀ ਸਮੱਸਿਆ ਹੈਗੀ ਏ। ਬਾਕੀ ਜੋ ਵੀ ਸਕੂਲ ਨਾ ਕੋਈ ਲਾਈਟ ਏ, ਨਾ ਕੁਛ, ਨਾ ਇੱਥੇ ਕੋਈ ਨਸ਼ੇ ਹੈ ਜਾਂਦਾ, ਅਵਾਰਾ ਪਸ਼ੂ ਹੈ ਸਾਡੀ ਗਲੀਆਂ 'ਚ ਭੌਂਦੇ ਹੀ ਰਹਿੰਦੇ ਨੇ। ਇਹ ਬੜੀ ਜ਼ਿਆਦਾ ਸਾਨੂੰ ਸਮੱਸਿਆ ਏ, ਇਹ ਦੂਰ ਹੋਣੀ ਚਾਹੀਦੀ।
ਹੂੰ ਪਹਿਲਾਂ ਕੌਂਸਲਰ ਨੇ ਕੰਮ ਨਹੀਂ ਕੀਤਾ?
ਨਹੀਂ, ਕਿਸੇ ਨੇ ਕੁਛ ਨਹੀਂ ਕੀਤਾ। ਪਹਿਲੇ ਵੋਟਾਂ ਲੈ ਜਾਂਦੇ ਰਹੇ, ਪਹਿਲੇ ਕਹਿ ਦਿੰਦੇ ਅਸੀਂ ਕਰਾਂਗੇ, ਮੁੜ ਕੇ ਕੋਈ ਨਹੀਂ ਆਉਂਦਾ।
ਕੀ ਉਹ- ਉਮੀਦ ਹੈ ਇਸ ਵਾਰ ਕਿ ਜਿਹੜਾ ਵੀ ਕੌਂਸਲਰ ਤੁਸੀਂ ਬਣਾਓਗੇ ਉਹ ਤੁਹਾਡੇ ਲੋਕਾਂ ਦੀ ਉਮੀਦਾਂ ਤੇ ਖਰਾ ਉਤਰੇਗਾ?
ਦੇਖੋ, ਅੱਗੋਂ ਉਮੀਦ ਤਾਂ ਬਹੁਤ ਹੈ, ਪਰ ਅੱਗੋਂ ਉਹਨਾਂ ਦੀ ਮਰਜ਼ੀ ਹੈ, ਮੁੜ ਕੇ ਕਰਦੇ ਕੁਛ ਵੀ ਨਹੀਂ।
ਮੈਮ, ਤੁਸੀਂ ਵੀ ਵੋਟ ਪਾ ਲਈ ਹੈ ਕਿ ਪਾ ਗਏ?
ਪਾਣੀ।
ਅੱਛਾ, ਕਿਹੜੀਆਂ ਉਮੀਦਾਂ ਨੇ ਤੁਹਾਡੀਆਂ ਉਮੀਦਵਾਰ ਨੂੰ ਲੈ ਕੇ? ਕੀ ਲੱਗਦਾ ਹੈ ਵੀ ਕਿਹੜੇ ਕੰਮ ਨੇ ਤੁਸੀਂ ਚਾਹੁੰਦੇ ਹੋ ਪਹਿਲ ਦੇ ਆਧਾਰ ਤੇ ਤੁਹਾਡੇ ਵਾਰਡ 'ਚ ਹੋਣੇ ਚਾਹੀਦੇ?
ਰੋਡਾਂ ਚ ਕਰਨੇ, ਰੋਡਾ ਵਧੀਆ ਹੋਣਾ ਚਾਹੀਏ ਨਾ।
जो नशेड़ी हो ना, वो नशेड़ी मुक्त करना चाहिए, यही चाहिए।
ਹੂੰ ਤਾਂ ਮਹਿਲਾ ਬੇਬਾਕੀ ਦੇ ਨਾਲ ਨਸ਼ੇ ਦੇ ਮੁੱਦੇ ਤੇ ਬੋਲਦੇ ਹੋਏ ਨਜ਼ਰ ਆ ਰਹੇ ਨੇ। ਹੋਰ ਵੀ ਲੋਕ ਨੇ। ਬਾਪੂ ਜੀ, ਕੀ ਨਾਮ ਹੈ ਤੁਹਾਡਾ?
ਰਵੀ ਕੁਮਾਰ।
ਅੱਛਾ, ਕਿਹੜੀਆਂ ਉਮੀਦਾਂ ਲੈ ਕੇ ਅੱਜ ਵੋਟ ਪਾਉਣ ਲਈ ਆਏ ਹੋ?
ਉਮੀਦਾਂ ਹੀ ਸਾਡੀਆਂ ਦਸ ਨਹੀਂ ਉਮੀਦਾਂ ਵੀ।
ਕੀ ਲੱਗਦਾ ਤੁਹਾਨੂੰ, ਤੁਹਾਡੇ ਵਾਰਡ 'ਚ ਕਿਹੜੇ ਕੰਮ ਹੋਣੇ ਚਾਹੀਦੇ ਨੇ? ਕੀ ਦਿੱਕਤ ਹੈ ਤੁਹਾਡੇ ਵਾਰਡ 'ਚ? ਪਾਣੀ ਦੀ ਕੋਈ ਸਮੱਸਿਆ?
ਸਾਡੇ ਹਾਂ, ਪਾਣੀ ਪੂਣੀ ਤੇ ਹੈਗਾ ਹੀ ਹੈ, ਚਲੋ ਠੀਕ ਹੈ, ਕੋਈ ਨਹੀਂ।
ਹੂੰ ਹੋਰ ਵੀ ਲੋਕ ਮੌਜੂਦ ਨੇ। ਤੁਸੀਂ ਕਿਵੇਂ ਦੇਖਦੇ ਹੋ ਜੀ?
ਬਸ ਠੀਕ ਹੈ ਜੀ, ਸਭ ਕੁਝ ਜੋ ਕੁਝ ਚੱਲ ਰਿਹਾ ਦੁਨੀਆ ਦੇ ਮਾਹੌਲ ਨਾਲ ਸਭ ਕੁਝ ਵਧੀਆ ਵਾ।
ਹੂੰ ਨਹੀਂ, ਪਰ ਉਮੀਦਾਂ ਤਾਂ ਹੋਣਗੀਆਂ ਕਿਉਂਕਿ ਵੋਟ ਦਾ ਇਸਤੇਮਾਲ ਕਰਕੇ ਕੌਂਸਲਰ ਚੁਣਿਆ ਜਾਣਾ ਅੱਜ ਤੁਹਾਡੇ ਵੱਲੋਂ।
ਹਾਂਜੀ ਹਾਂਜੀ।
ਕੀ ਉਮੀਦਾਂ ਨੇ?
ਉਮੀਦਾਂ ਸਹੀ ਹੈ, ਸਭ ਸਭ ਕੁਝ ਸਹੀ ਹੈ।
ਹੂੰ ਕੌਂਸਲਰ ਨੇ ਵਧੀਆ ਕੰਮ ਕੀਤਾ?
ਸਭ ਬੰਦ ਸਭ ਬੰਦੇ ਵਧੀਆ ਹੈਗੇ ਆ।
ਠੀਕ ਹੈ।
ਹਾਂਜੀ।
ਤਾਂ ਬਿਲਕੁਲ ਲੋਕ ਜਿਹੜੇ ਨੇ ਕਾਫੀ ਉਮੀਦਾਂ ਦੇ ਨਾਲ ਘਰੋਂ ਨਿਕਲੇ ਨੇ ਤੇ ਵੋਟ ਪਾਉਣ ਦੇ ਲਈ ਆ ਰਹੇ ਨੇ। ਤਸਵੀਰਾਂ ਇੱਕ ਵਾਰ ਤੋਂ ਤੁਹਾਨੂੰ ਦਿਖਾ ਦਈਏ ਪੋਲਿੰਗ ਸਟੇਸ਼ਨ ਦੀਆਂ ਕਿ ਲੋਕ ਹੁੰਮ ਹੁਮਾ ਕੇ VOTING ਕਰਨ ਦੇ ਲਈ ਪਹੁੰਚ ਰਹੇ ਨੇ ਤੇ ਇਹਨਾਂ ਦੇ ਵੱਲੋਂ ਵੋਟ ਦਾ ਵੋਟ ਦੇ ਹੱਕ ਦਾ ਇਸਤੇਮਾਲ ਕੀਤਾ ਜਾਣਾ। ਸੋ ਬਜ਼ੁਰਗ ਬੀਜੀ ਇੱਥੇ ਮੌਜੂਦ ਨੇ, ਗੱਲ ਕਰਦੇ ਆ। ਬੀਜੀ, ਅੱਜ ਵੋਟ ਪਾਉਣ ਆ ਰਹੇ ਹੋ, ਕਿਹੜੇ ਮਸਲੇ ਨੇ ਜਿਹਨੇ ਤੁਸੀਂ ਸੋਚਦੇ ਹੋ ਹੱਲ ਹੋਣੇ ਚਾਹੀਦੇ ਨੇ?
ਸਾਰੇ ਮਸਲੇ ਹੱਲ ਹੋਣੇ ਚਾਹੀਦੇ ਨੇ।
ਹੂੰ ਕੀ ਦਿੱਕਤ ਕੀ ਹੈ ਵਾਰਡ ਦੇ ਵਿੱਚ? ਕੋਈ ਪਾਣੀ ਦੀ ਸਮੱਸਿਆ, ਇਲੈਕਟ੍ਰਿਸਿਟੀ?
ਨਹੀਂ, ਕਿ ਸਾਡੇ ਸਭ ਠੀਕ ਹੈ, ਬਿਲਕੁਲ ਠੀਕ ਹੈ।
ਸਭ ਵਧੀਆ?
ਹਾਂਜੀ।
ਕੌਂਸਲਰ ਨੇ ਅੱਛਾ ਕੰਮ ਕੀਤਾ ਸੀ?
ਹਾਂਜੀ, ਬਹੁਤ ਅੱਛਾ ਕੀਤਾ।
ਸਰ, ਤੁਸੀਂ ਕਿਵੇਂ ਦੇਖਦੇ ਹੋ ਜੀ?
ਮੈਂ ਵੀ ਉਹਦਾ ਨਾਂ ਕੀ, ਦੇਖੋ ਇਸ ਤਰ੍ਹਾਂ ਹੈ ਕਿ ਹੁਣ ਤਾਂ ਕੌਂਸਲ ਦੀਆਂ ਵੋਟਾਂ ਹੈ।
ਜੀ।
ਹੁਣ ਜਿਹੜਾ ਕੌਂਸਲਰ ਬਣੇਗਾ ਉਹ ਅਗਲੇ ਉਹਦੇ ਬਾਰੇ ਸੋਚਣਾ ਕਿ ਅਸੀਂ ਕਿਹੜਾ ਕੌ ਉਮੀਦਾਂ ਕੌਂਸਲਰ ਕਿ ਜੋ ਮਹੱਲੇ ਦੀ ਪ੍ਰੋਬਲਮ ਆਏ, ਮਹੱਲੇ 'ਚ ਉਹਦਾ ਨਾਂ ਕੀ ਪਾਣੀ ਨਹੀਂ ਆ ਰਿਹਾ, ਲਾਈਟਾਂ ਨਹੀਂ ਚੱਲ ਰਹੀਆਂ, ਟੋਏ ਪਏ ਨੇ ਸੜਕਾਂ 'ਤੇ।
ਬਿਲਕੁਲ, ਉਮੀਦਾਂ ਕੀ ਨੇ ਆਉਣ ਵਾਲੇ ਕੌਂਸਲਰ ਤੋਂ? ਹੂੰ
ਅਤੇ ਨੈਕਸਟ ਕੋਰਸ ਕੌਂਸਲਰ ਨੂੰ ਇਹੋ ਹੀ ਚਾਹੀਦਾ ਕਿ ਮੈਂ ਆਪਣੀ ਵੋਟ ਜਿਹੜੀ ਹੈ ਆਪਣੇ ਵਾਰਡ ਦਾ ਸੁਧਾਰ ਕਰਾਂ।
ਹੂੰ
ਉਹਦਾ ਨਾਂ ਕੀ ਕੋਈ ਵਾਰਡ ਜਿਹੜੀ ਫੋਰਟੀ ਟੂ ਵਾਰਡ ਹੈ, ਬੇਕਾਰ ਵਾਰਡ ਹੈ, ਗੱਡੇ 'ਤੇ ਗੱਡਾ ਪਿਆ ਹਰ ਜਗ੍ਹਾ, ਉਹਦਾ ਨਾਂ ਕੀ ਲਾਈਟਾਂ ਬੰਦ ਹੈ, ਸਟਰੀਟ ਲਾਈਟਾਂ ਬੰਦ ਹੈ।
ਹੂੰ
ਬਸ।
ਤਾਂ ਬਿਲਕੁਲ ਅ, ਆਪਣੇ ਏਰੀਏ ਦੀਆਂ ਪ੍ਰੋਬਲਮਸ ਵੀ ਇਹਨਾਂ ਦੇ ਵੱਲੋਂ ਦੱਸੀਆਂ ਗਈਆਂ ਨੇ। ਤੇ ਇੱਕ ਬਜ਼ੁਰਗ ਬੀਜੀ ਵੋਟ ਪਾ ਕੇ ਆ ਰਹੇ ਨੇ, ਇਹਨਾਂ ਨਾਲ ਗੱਲ ਕਰਦੇ ਆ। ਬੀਬੀ, ਕੀ ਹਾਲ ਚਾਲ?
ਠੀਕ ਹੈ ਪੁੱਤਰਾ, ਗੁਜ਼ਾਰਾ ਹੀ ਕਰਨਾ ਟਾਈਮ।
ਠੀਕ ਹੋ? ਅੱਛਾ, ਅੱਜ ਵੋਟ ਪਾਉਣ ਆਏ ਹੋ ਤੁਸੀਂ, ਆਪਣੇ ਹੱਕ ਦਾ ਇਸਤੇਮਾਲ ਕੀਤਾ ਹੈ।
ਹਾਂ,
ਕੌਂਸਲਰ ਤੋਂ ਕਿਹੜੀਆਂ ਉਮੀਦਾਂ ਨੇ? ਕੀ ਤੁਹਾਨੂੰ ਲੱਗਦਾ ਕਿਹੜੇ ਕੰਮ ਹੋਣੇ ਚਾਹੀਦੇ ਨੇ?
ਗਲੀ ਹੋਣੀ ਚਾਹੀਦੀ ਸਾਫ਼ ਸਾਡੀ, ਗਲੀ ਬਹੁਤ ਗੰਦੀ ਹੈ।
ਹੂੰ
ਠੀਕ ਹੈ ਨਾ? ਹੋਰ ਸਾਨੂੰ ਕੁਛ ਨਹੀਂ ਚਾਹੀਦਾ।
ਠੀਕ ਹੈ। ਤਾਂ ਬਿਲਕੁਲ ਅਹ, ਜਿਵੇਂ ਇੱਕ
ਸਰਕਾਰੀਆਂ ਨੌਕਰੀਆਂ ਨੇ ਸਾਡੀਆਂ।
ਹਾਂ
ਮੇਰਾ ਆਦਮੀ ਸੈਂਟਰ ਦਿੱਲੀ ਪੁਲਿਸ ਵਿੱਚ ਹਵਾਲਦਾਰ ਥਾਣੇਦਾਰ ਰਿਟਾਇਰ ਨੇ।
ਜੀ।
ਪੁੱਤਰ ਮੇਰਾ ਕੈਪਟਨ ਸੀ ਆਰਮੀ 'ਚ, ਉਹ ਪੂਰਾ ਸਾਡਾ ਗਲੀ 'ਚ ਮਕਾਨ ਹੈ।
ਹੂੰ ਹੂੰ ਗਲੀ ਖਰਾਬ ਹੈ ਨਾ, ਗਲੀ ਬਣੀ।
ਹਾਂ, ਤੇ ਇੱਕ ਮੇਰਾ ਪੁੱਤਰ ਬੈਂਕ ਮੈਨੇਜਰ ਹੈ ਵੱਡਾ, ਦਸਾਂ ਬੈਂਕਾਂ ਤੇ ਲੱਗਾ ਹੈ।
ਹੂੰ, ਠੀਕ ਹੈ, ਠੀਕ ਹੈ, ਠੀਕ ਹੈ ਬੀਜੀ। ਤਾਂ ਬਿਲਕੁਲ ਚਿਹਰੇ ਦੇ ਉੱਤੇ ਮੁਸਕਾਨ ਤੇ ਦਿਲ ਦੇ ਵਿੱਚ ਇੱਕ ਉਮੀਦ, ਇਹ ਲੈ ਕੇ ਲੋਕ ਵੋਟ ਪਾਉਣ ਦੇ ਲਈ ਘਰੋਂ ਨਿਕਲੇ ਨੇ। ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਦੇ ਹੋਏ ਲੋਕ ਆਪਣੇ ਆਪਣੇ ਇਲਾਕਿਆਂ ਦਾ ਕੌਂਸਲਰ ਅੱਜ ਚੁਣਨਗੇ ਤਾਂ ਬਹੁਤ ਸਾਰੀਆਂ ਉਮੀਦਾਂ ਜਿਹੜੀਆਂ ਨੇ ਕੌਂਸਲਰਾਂ ਤੋਂ ਲਗਾਈਆਂ ਜਾ ਰਹੀਆਂ। ਲਗਾਤਾਰ ਲੋਕ ਜਿਹੜੇ ਨੇ ਵੋਟ ਪਾ ਕੇ ਬਾਹਰ ਨਿਕਲ ਰਹੇ ਨੇ। ਕੁਝ ਲੋਕ ਵੋਟ ਕਰਨ ਦੇ ਲਈ ਜਾ ਰਹੇ ਨੇ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਚਾਰ ਵਜੇ ਤੱਕ। ਸੋ ਬਿਲਕੁਲ ਅ, ਤੁਸੀਂ ਦੇਖ ਸਕਦੇ ਹੋ ਗੀਤ ਰਤਨ ਖਹਿਰਾ ਜੀ ਮੌਜੂਦ ਨੇ, ਇਹਨਾਂ ਨਾਲ ਗੱਲ ਕਰ ਲੈਂਦੇ ਆ, ਰਾਜਨੀਤਿਕ ਆਗੂ। ਖੈ- ਖਹਿਰਾ ਸਾਹਿਬ, ਕਿਵੇਂ ਦਾ ਮਾਹੌਲ ਲੱਗ ਰਿਹਾ ਤੁਹਾਨੂੰ?
ਤੇ ਜੀ ਬਹੁਤ ਚਾਅ ਹੈ ਲੋਕਾਂ ਨੂੰ ਤੇ ਬਹੁਤ ਵਧੀਆ ਪੋਲਿੰਗ ਹੋ ਰਹੀ ਹੈ ਤੇ ਬੜੀ ਸ਼ਾਂਤੀਪੂਰਵਕ ਹੋ ਰਹੀ ਹੈ। ਮੈਂ ਆਪਣੇ ਇਲਾਕੇ ਵਾਸੀਆਂ ਨੂੰ, ਜਲੰਧਰ ਵਾਸੀਆਂ ਨੂੰ ਤੁਹਾਡੇ ਥਰੂ ਇਹ ਕਹਿਣਾ ਚਾਹੁੰਦਾ ਕਿ ਵੱਧ ਤੋਂ ਵੱਧ ਪੋਲ ਕਰੋ, ਕਿਉਂਕਿ ਅੱਜ ਚਾਰ ਵਜੇ ਤੱਕ ਪੋਲਿੰਗ ਹੈ।
ਬਿਲਕੁਲ।
ਕਈ ਵਾਰੀ ਲੋਕਾਂ ਨੂੰ ਹੁੰਦਾ ਕਿ ਛੇ ਵਜੇ ਤੱਕ ਹੁੰਦੀ ਹੈ, ਕੋਈ ਦੋ ਘੰਟੇ ਪਹਿਲਾਂ ਪੋਲਿੰਗ ਖਤਮ ਹੋ ਜਾਣੀ ਹੈ। ਤੇ ਸਵੇਰੇ ਵੀ ਬਹੁਤ ਜ਼ਿਆਦਾ ਲੋਕੀ ਚਾਅ ਨਾਲ ਬਾਹਰ ਨਿਕਲੇ, ਹੁਣ ਵੀ ਲਾਈਨਾਂ ਦੇ ਵਿੱਚ ਲੋਕੀ ਆ ਰਹੇ ਨੇ, ਬਜ਼ੁਰਗ ਆ ਰਹੇ ਨੇ। ਤੇ ਮੈਂ ਨੌਜਵਾਨ ਸਾ- ਸਾਥੀਆਂ ਨੂੰ ਜ਼ਰੂਰ ਕਹਿਣਾ ਚਾਹੁੰਦਾ ਤੁਹਾਡੇ ਥਰੂ, ਜਿਹੜਾ ਬੱਚਾ ਜਿਹੜਾ ਵੀਹ ਤੋਂ ਪੱਚੀ ਸਾਲ ਦਾ, ਉਹ ਆਪਣੀ ਮਤ ਦਾ ਦਾਨ ਜ਼ਰੂਰ ਕਰਨ ਤੇ ਆਪਣਾ ਵੋਟ ਦਾ ਹੱਕ ਜ਼ਰੂਰ ਲੈ ਕੇ ਆਉਣ। ਬਜ਼ੁਰਗ ਤੇ ਚਲੋ ਸਾਰੇ ਜਣੇ ਆ ਹੀ ਰਹੇ ਨੇ, ਨੌਜਵਾਨਾਂ ਨੂੰ ਮੈਂ ਜ਼ਰੂਰ ਅਪੀਲ ਕਰਨਾ ਚਾਹੁੰਦਾ ਕਿ ਵੱਧ ਤੋਂ ਵੱਧ ਬਾਹਰ ਨਿਕਲਣ। Thank you ਤੁਹਾਡਾ ਵੈਰੀ ਮੱਚ ਜੀ।
ਖੈਰ ਸਾਹਿਬ, ਅ- ਵ- ਵੱਡੀ ਗੱਲ ਹੈ ਤੁਸੀਂ ਅ, ਅਪੀਲ ਕੀਤੀ ਹੈ ਲੋਕਾਂ ਨੂੰ, ਪਰ ਹੁਣ ਹਾਫ ਟਾਈਮ ਤੱਕ ਤਾਂ ਹੋ ਚੱਲਾ ਹੈ, ਹਾਲੇ ਤੱਕ ਸਿਰਫ ਅਠਾਰਾਂ ਪਰਸੈਂਟ VOTING ਹੀ ਜਲੰਧਰ ਸ਼ਹਿਰ ਦੇ ਵਿੱਚ ਹੋ ਪਾਈ ਹੈ। ਕੀ ਲੱਗਦਾ ਪਿਆ ਵੀ ਕਿਵੇਂ ਦੇ ਮਤਲਬ ਇਹਦੇ ਨਤੀਜੇ ਰਹਿਣ ਵਾਲੇ ਹੁਣ?
ਦੇਖੋ, ਮੈਨੂੰ ਤੇ ਨਹੀਂ ਵੈਸੇ ਲੱਗਦਾ ਕਿ ਅਠਾਰਾਂ ਪਰਸੈਂਟ ਤੇ ਤੁਸੀਂ ਕਹਿ ਰਹੇ ਹੋ ਤੇ ਬਹੁਤ ਘੱਟ ਹੈ ਵੈਸੇ, ਪਰ ਮੈਂ ਜੋ ਸੋਚਦਾ ਪਿਆ ਵਾਂ ਕਿ ਪੈਂਹਠ ਤੱਕ ਤੇ ਜਾਣਾ ਚਾਹੀਦਾ, ਪੈਂਹਠ ਪਰਸੈਂਟ ਤੱਕ ਤੇ ਜ਼ਰੂਰ ਜਾਣੀ ਚਾਹੀਦੀ, ਕਿਉਂਕਿ ਇਹ ਲੋਕਲ ਵੋਟ ਹੈ, ਇੱਕ ਆਮ ਆਦਮੀ ਦੀ ਲੋਕਲ ਮਹੱਲੇਦਾਰੀ ਦੀ ਵੋਟ ਹੈ ਕਿ ਲੋਕਾਂ ਨੂੰ ਆਪਣੇ ਮਹੱਲੇ ਦੇ ਜਿਹੜਾ ਬ- ਬੰਦਾ ਵਾ, ਜੇ ਉਹਨਾਂ ਦੇ ਨਾਲ ਜਿਹੜੇ ਖਲੋਤੇ ਨੇ ਲੀਡਰ ਸਾਹਿਬਾਨ ਆਪਣੇ, ਉਹ ਦੇਖ ਕੇ ਉਹਨਾਂ ਨੂੰ ਜ਼ਰੂਰ ਆਉਣਾ ਚਾਹੀਦਾ ਵਾ।
ਜੀ। ਹੂੰ
ਮੈਂ ਸੋਚਦਾ ਵਾਂ ਕਿ ਸੱਠ ਪਰਸੈਂਟ ਤੋਂ ਉੱਤੇ ਵੋਟ ਵੋਟ ਹੋਣੀ ਚਾਹੀਦੀ, ਪਰ ਸਾਡਾ ਜਿਹੜਾ ਇਲਾਕਾ ਇੱਥੇ ਬਸਤੀ ਸ਼ੇਖ ਦੇ ਵਿੱਚ, ਮੈਂ ਸਮ ਦੇਖਦਾ ਪਿਆ ਕਿ ਸੱਤਰ ਪਰਸੈਂਟ ਤੱਕ ਪੋਲਿੰਗ ਹੋ ਜਾਏਗੀ ਸ਼ਾਮ ਦੇ ਚਾਰ ਵਜੇ ਤੱਕ।
ਹੂੰ ਅੱਛਾ, ਲੋਕ ਉਮੀਦਾਂ ਲੈ ਕੇ ਆ ਰਹੇ ਨੇ ਵੋਟ ਪੋਲ ਕਰਨ ਦੇ ਵਾਸਤੇ। ਖਾਸ ਤੌਰ ਤੇ ਮਹਿਲਾਵਾਂ ਦੀ ਗੱਲ ਕਰੀਏ ਤਾਂ ਨਸ਼ੇ ਨੂੰ ਲੈ ਕੇ ਬੇਬਾਕੀ ਦੇ ਨਾਲ ਬੋਲਦੀਆਂ ਹੋਈਆਂ ਲੇਡੀਜ਼ ਨਜ਼ਰ ਆ ਰਹੀਆਂ ਨੇ। ਕੀ ਲੱਗਦਾ ਤੁਹਾਨੂੰ ਕਿ ਜਿਹੜੇ ਵੀ ਉਮੀਦਵਾਰ ਤੁਹਾਡੇ ਵਾਰਡ ਦੇ ਹੀ ਜੇਕਰ ਅਸੀਂ ਗੱਲ ਕਰ ਲਈਏ, ਕੋਈ ਵੀ ਜੇ ਨੁਮਾਇੰਦਾ ਚੁਣਿਆ ਜਾਂਦਾ, ਕੀ ਲੱਗਦਾ ਕਿਹੜੇ ਕੰਮ ਨੇ ਪਹਿਲ ਦੇ ਆਧਾਰ ਤੇ ਉਹਨੂੰ ਕਰਨੇ ਚਾਹੀਦੇ ਨੇ?
ਦੇਖੋ ਜੀ, ਕਾਰਪੋਰੇਸ਼ਨ ਦੇ ਜਿਹੜੇ ਇਲੈਕਸ਼ਨ ਨੇ ਉਹ ਤੇ ਬੜੇ ਛੋਟੀ ਛੋਟੀਆਂ ਮੁਸ਼ਕਲਾਂ ਹੁੰਦੀਆਂ ਲੋਕਾਂ ਦੀਆਂ, ਜਿੱਦਾਂ ਸੜਕਾਂ ਨੇ, ਗਲੀਆਂ ਨਾਲੀਆਂ ਦੀਆਂ ਨੇ, ਲਾਈਟਾਂ ਦੀਆਂ ਨੇ।
ਜੀ।
ਪਰ ਮੈਂ ਇਹ ਸੋਚਦਾ ਕਿ ਸਾਡਾ ਜਿਹੜਾ ਪੰਜਾਬ ਕਿਸ ਪਾਸੇ ਨਸ਼ਿਆਂ ਵੱਲ ਤੁਰਿਆ ਹੋਇਆ ਵਾ, ਕਿ ਜਿਹੜੇ ਜਿਹੜੇ ਕਾਰਪੋਰੇਸ਼ਨ ਦੇ ਵੀ ਜਿਹੜੇ ਸਾਡੇ ਕੌਂਸਲਰ ਚੁਣੇ ਜਾਣਗੇ, ਭਾਵੇਂ ਕੋਈ ਵੀ ਪਾਰਟੀ ਦੇ ਹੋਣ, ਪਰ ਉਹਨਾਂ ਨੂੰ ਇੱਕ ਪੰਜਾਬ ਨੂੰ ਬਚਾਉਣ ਵਾਸਤੇ ਅੱਗੇ ਜ਼ਰੂਰ ਆਉਣਾ ਚਾਹੀਦਾ ਵਾ, ਕਿਉਂਕਿ ਜਿਹੜੀ ਨਵੀਂ ਪੀੜ੍ਹੀ ਸਾਡੀ ਪੰਜਾਬ ਦੀ ਜਿਹੜੀ ਉਹ ਨਸ਼ਿਆਂ ਵੱਲ ਜਾ ਰਹੀ ਹੈ ਤੇ ਉਹਨਾਂ ਨੂੰ ਕੰਟਰੋਲ ਜ਼ਰੂਰ ਕਰਨਾ ਚਾਹੀਦਾ। ਪਰ ਕਾਰਪੋਰੇਸ਼ਨ ਦੇ ਇਲੈਕਸ਼ਨ ਤੁਹਾਨੂੰ ਪਤਾ ਹੀ ਹੈ ਕਿ ਚਲੋ, ਪਰ ਮੈਂ ਇਹ ਸੋਚਦਾ ਵਾਂ ਕਿ ਪੰਜਾਬ ਸਰਕਾਰ ਜੋ ਸਾਡੀ ਇਸ ਟਾਈਮ ਭਗਵੰਤ ਮਾਨ ਦੀ ਸਰਕਾਰ ਹੈ, ਉਹਨਾਂ ਨੂੰ ਇਸ ਵੱਲ ਧਿਆਨ ਜ਼ਰੂਰ ਦੇਣਾ ਚਾਹੀਦਾ ਵਾ ਕਿ ਜਿਹੜੀ ਵੀ ਪਾਰਟੀ, ਜਿਹਦਾ ਵੀ ਕੌਂਸਲਰ ਆਵੇ, ਕੋਈ ਵੀ ਮੇਅਰ ਆਵੇ, ਪਰ ਉਹ ਸ਼ਹਿਰ ਦੇ ਨਾਲ ਡਿਵੈਲਪਮੈਂਟ ਦੇ ਨਾਲ ਨਾਲ ਨਸ਼ਿਆਂ ਦੇ ਉੱਤੇ ਵੀ ਕੰਟਰੋਲ ਜਿਹੜਾ ਉਹ ਜ਼ਰੂਰ ਕਰਨ।
ਠੀਕ ਹੈ ਜੀ। ਸਰ, ਕੀ ਨਾਮ ਹੈ ਜੀ ਤੁਹਾਡਾ?
ਰਕੇਸ਼ ਸ਼ਰਮਾ।
ਵੋਟ ਪਾਤੀ ਜੀ ਤੁਸੀਂ?
ਹਾਂਜੀ ਹਾਂਜੀ।
ਅੱਛਾ, ਕਿਹੜੇ ਮੁੱਦੇ ਸੋਚ ਕੇ ਅੱਜ ਵੋਟ ਪਾ ਕੇ ਆਏ ਹੋ ਕਿ ਕਿਹੜੇ ਮਸਲੇ ਹੱਲ ਹੋਣੇ ਚਾਹੀਦੇ?
ਦੇਖੋ ਜੀ, ਜਿਹੜਾ ਜ਼ਰੂਰੀ ਤਾਂ ਇਹ ਆ ਵੀ ਜਿਹੜੇ ਨਸ਼ਿਆਂ ਦੇ ਵਿੱਚ ਲੋਕੀ ਲੱਗੇ ਆ ਨਾ, ਉਹ ਹਟਣੇ ਚਾਹੀਦੇ।
ਹੂੰ ਬਿਲਕੁਲ, ਸਟਰੀਟ ਲਾਈਟਾਂ, ਗਲੀਆਂ, ਇਹ ਤਾਂ ਮੁੱਦੇ ਚੱਲਦੇ ਹੀ ਨੇ ਨਾ।
ਇਹ ਤਾਂ ਹੁਣ ਚੱਲਦੇ ਹੀ ਰਹਿਣੇ ਜੀ ਇਹ ਤਾਂ।
ਹੂੰ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਓਕੇ।
ਸੋ ਬਿਲਕੁਲ ਅ, ਲੋਕ ਜਿਹੜੇ ਨੇ ਹੁੰਮ ਹੁਮਾ ਕੇ ਘਰਾਂ ਚੋਂ ਨਿਕਲ ਰਹੇ ਨੇ ਤੇ ਪੋਲਿੰਗ ਸਟੇਸ਼ਨਸ ਤੇ ਆ ਕੇ ਆਪਣੇ ਹੱਕ ਦਾ ਇਸਤੇਮਾਲ ਕਰਕੇ ਵੋਟਾਂ ਪਾਉਂਦੇ ਹੋਏ ਨਜ਼ਰ ਆ ਰਹੇ ਨੇ। ਜਲੰਧਰ ਦੇ ਵਿੱਚ ਹੁਣ ਤੱਕ ਅਠਾਰਾਂ ਪਰਸੈਂਟ ਤੱਕ ਦੀ VOTING ਹੋਈ ਹੈ ਅਤੇ ਇਸ ਦੇ ਨਾਲ ਦੱਸ ਦਈਏ, ਜਲੰਧਰ 'ਚ ਛੇ ਸੌ ਸਤੱਤਰ ਬੂਥ ਜਿਹੜੇ ਨੇ ਬਣਾਏ ਗਏ ਨੇ, ਜਿੱਥੇ ਲੋਕ ਜਾ ਕੇ ਵੋਟ ਪੋਲ ਕਰਨਗੇ। ਈਵੀਐਮ ਮਸ਼ੀਨਾਂ ਬੀਤੇ ਕੱਲ ਤੋਂ ਹੀ ਆ ਚੁੱਕੀਆਂ ਸਨ ਤੇ ਇਸ ਦੇ ਨਾਲ ਸੱਤ ਲੱਖ ਤੋਂ ਵੱਧ ਵੋਟਰ ਜਿਹੜੇ ਨੇ ਉਹ ਵੋਟ ਕਾਸਟ ਕਰਨਗੇ ਤੇ ਆਪਣੇ ਆਪਣੇ ਏਰੀਆ ਦਾ ਕਾਉਂਸਲਰ ਚੁਣਨਗੇ। ਸੋ ਐਡਮਿਨਿਸਟ੍ਰੇਸ਼ਨ ਦੇ ਵੱਲੋਂ ਸਖਤੀ ਦੇ ਨਾਲ ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਅੱਜ ਰੈਸਟੋਰੈਂਟਾਂ ਦੇ ਵਿੱਚ ਸ਼ਰਾਬ ਵੀ ਜਿਹੜੀ ਨਹੀਂ ਪਰੋਸੀ ਜਾਏਗੀ ਤੇ ਇੱਥੇ ਤੱਕ ਅ, ਹਥਿਆਰ ਲੈ ਕੇ ਚੱਲਣ ਤੋਂ ਵੀ ਮਨਾਹੀ ਜਿਹੜੀ ਕੀਤੀ ਗਈ ਹੈ। ਤਾਂ ਹੁਣ ਲੋਕ ਜਿਹੜੇ ਨੇ ਵੋਟ ਪੋਲ ਕਰਦੇ ਹੋਏ ਨਜ਼ਰ ਆ ਰਹੇ ਨੇ। ਨਤੀਜੇ ਕਿਹੋ ਜਿਹੇ ਨਿਕਲਣਗੇ, ਆਉਣ ਵਾਲਾ ਸਮਾਂ ਦੱਸੇਗਾ, ਕਿਉਂਕਿ ਉਮੀਦਵਾਰਾਂ ਤੋਂ ਲੋਕਾਂ ਨੂੰ ਬਹੁਤ ਸਾਰੀਆਂ ਉਮੀਦਾਂ ਨੇ। ਕੌਣ-ਕੌਣ ਕਿੱਥੋਂ ਬਾਜ਼ੀ ਮਾਰਦਾ ਹੈ ਤੇ ਕਿੰਜ ਲੋਕਾਂ ਦੀਆਂ ਉਮੀਦਾਂ ਤੇ ਖਰਾ ਉਤਰਦਾ ਹੈ, ਆਉਣ ਵਾਲਾ ਵਕਤ ਦੱਸੇਗਾ। ਕੈਮਰਾ ਪਰਸਨ ਰੋਹਿਤ ਨਾਲ ਮਨਪ੍ਰੀਤ ਕੌਰ, On Point, Jalandhar.